ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਸਵਾਗਤ ਹੈ ਸਾਡੇ ਚੈਨਲ Punjab Da YouTuber ਦੇ ਵਿੱਚ ਤੁਹਾਡਾ ਜੀ। ਤੇ ਦੋਸਤੋ, ਚੜ੍ਹਦੀ ਕਲਾ ਵਿੱਚ ਰਹੋ, ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ ਜੀ। ਤੁਹਾਨੂੰ ਦੱਸ ਦਈਏ ਦੋਸਤੋ, ਅੱਜ ਅਸੀਂ ਜਾ ਰਹੇ ਹੈਗੇ ਆ ਜੀ, ਤਿਆਰ ਹੋ ਚੁੱਕੀ ਹੋਈਆਂ, ਸੰਗਰਾਂਦ ਦਾ ਦਿਹਾੜਾ ਤੇ ਆਪਾਂ ਗੁਰਦੁਆਰਾ ਸਾਹਿਬ ਜਾ ਰਹੇ ਆ। ਤੁਹਾਨੂੰ ਉਸ ਤੋਂ ਬਾਅਦ ਦਿਖਾ ਦਵਾਂ ਕਿ ਕੱਲ੍ਹ ਬਹੁਤ ਜ਼ਿਆਦਾ ਹਨੇਰੀ ਆਈ ਸੀਗੀ। ਤੇ ਅੱਜ ਸਾਡਾ ਦੇਖੋ ਜੀ ਆੜੂ ਦਾ ਪੇੜ ਦੇਖੋ ਸਾਡਾ ਜੀ, ਆੜੂ ਦਾ ਜਿਹੜਾ ਪੇੜ ਹੈਗਾ ਜੀ, ਆਹ ਦੇਖੋ ਜੀ, ਇੱਥੋਂ ਹਨੇਰੀ ਦੇ ਨਾਲ ਟੁੱਟ ਗਈ ਡਾਹਣੀ ਇਹਦੀ, ਤੇ ਇੱਥੋਂ ਡਾਹਣੀ ਟੁੱਟ ਗਈ ਹੋਈ। ਦੇਖੋ ਜੀ, ਆੜੂਆ ਨਾ ਪੂਰਾ ਭਰਿਆ ਪਿਆ ਆ ਤੇ ਅਸੀਂ ਇਹਨੂੰ ਤੋੜਨਾ ਨਹੀਂ ਹੈਗਾ ਕਿਉਂਕਿ ਨਾ ਹਜੇ ਥੋੜ੍ਹਾ ਜਿਹਾ ਨਾਲ ਅਟੈਚ ਹੈਗਾ ਉਹਦੇ ਨਾਲ ਤੇ ਥੋੜ੍ਹਾ ਹਰਾ ਰਹੇਗਾ ਇਹ, ਤੇ ਜਦੋਂ ਪੱਕ ਜਾਣਗੇ ਫਿਰ ਆਪਾਂ ਤੋੜਾਂਗੇ ਚੰਗੀ ਤਰ੍ਹਾਂ ਇਹਨੂੰ, ਦੇਖ ਸਕਦੇ ਹੈਗੇ ਹੋ। ਤੇ ਇੱਧਰ ਦੇਖੋ ਜੀ, ਕਿੰਨਾ ਪੂਰਾ ਭਰਿਆ ਪਿਆ ਐਨ ਚੰਗੀ ਤਰ੍ਹਾਂ। ਤੇ ਹਨੇਰੀ ਬਹੁਤ ਜ਼ਿਆਦਾ ਆਈ ਸੀਗੀ ਤੇ ਸਾਡੀ ਡਾਹਣੀ ਟੁੱਟ ਗਈ ਹੈਗੀ ਕਿਉਂਕਿ ਫਲ ਬਹੁਤ ਜ਼ਿਆਦਾ ਲੱਗਾ ਹੋਇਆ ਸੀ ਤੇ ਭਾਰੀ ਕਾਫੀ ਹੋਈ ਪਈ ਸੀਗੀ ਤੇ ਥੱਲੇ ਵਜ਼ਨ ਪਿਆ, ਇੱਕਦਮ ਹੀ ਕੜਕ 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 ਆਵਾਜ਼ਾਂ ਆ ਗਈ ਇਹਦੀਆਂ। ਤੇ ਤੁਹਾਨੂੰ ਦੱਸ ਦੇਵਾਂ ਕਿ ਹੁਣ ਇਸ ਟਾਈਮ ਆਪਾਂ ਜਾ ਰਹੇ ਹੈਗੇ ਆ ਕਿ ਗੁਰਦੁਆਰਾ ਸਾਹਿਬ, ਤੇ ਸਰਬ ਤਿਆਰ ਹੋ ਰਹੇ ਹੈਗੇ, ਮੈਂ ਤੁਹਾਨੂੰ ਦਿਖਾਉਣੀ, ਅੰਦਰ ਜਾਂਦੀ ਆ। ਤੇ ਸਰਬ ਰੈਡੀ ਹੋ ਗਏ ਤੁਸੀਂ? ਪੁੱਛਾਂ, ਸਰਬ ਰੈਡੀ ਹੋ ਗਏ? ਸਰਬ ਰੈਡੀ ਹੋ ਗਏ?
ਬਸ ਬਸ ਹੋ ਗਿਆ
ਦਮਾਲਾ ਸਜਾ ਕੇ ਹਟੇ ਸਰਬ।
ਮੱਧ ਦਾੜੇ ਵਾਲੋ।
ਤੇ ਹਾਂਜੀ, ਫਤਿਹ ਬੁਲਾ ਲਓ ਜੀ ਆਪਣੇ ਆਡੀਅੰਸ ਨੂੰ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਨੂੰ ਫਤਿਹ ਪ੍ਰਵਾਨ ਕਰਨੀ ਜੀ। ਆਪਾਂ ਤਾਂ ਰੈਡੀ ਹੋ ਗਿਆ, ਸਰਬ ਨੇ ਤੁਹਾਨੂੰ ਦੱਸ ਹੀ ਦਿੱਤਾ ਹੋਣਾ, ਆਪਾਂ ਸੰਗਰਾਂਦ ਦੇ ਦਿਹਾੜੇ ਤੇ ਚੱਲੇ ਨਾ ਅੱਜ ਮੱਥਾ ਟੇਕਣ ਵਾਸਤੇ, ਹੈਨਾ?
ਤੇ ਹਾਂਜੀ ਹਾਂਜੀ, ਆਪਾਂ ਦੱਸ ਦਿੱਤਾ ਹੋਇਆ ਜੀ ਮੈਂ।
ਬਸ ਦਾੜੇ ਵਾਹਣਾ ਹੁਣ।
ਅੱਛਾ ਅੱਛਾ ਜੀ, ਚਲੋ ਜੀ, ਤੁਸੀਂ ਦਾੜਾ ਵਾਓ ਤੇ ਆਪਾਂ ਪੂਰੇ ਰੈਡੀ ਹੋ ਚੁੱਕੇ ਹੋਏ ਆ ਜੀ।
ਹਾਂ ਹਾਂ,
ਮੈਂ ਵੀ ਰੈਡੀ ਹੋ ਗਈ, ਸਰਬ ਵੀ ਰੈਡੀ ਹੋ ਗਏ ਆ।
ਬਸ ਬਸ ਵਾਹ ਲਿਆ।
ਚਲੋ ਜੀ, ਚਲੀਏ ਫਿਰ, ਹੁਣ ਆਪਾਂ ਤਿਆਰ ਹੋ ਗਏ ਆ।
ਹੋਰ ਹੋਰ
ਤੁਹਾਨੂੰ ਦੱਸਣਾ ਭੁੱਲ ਗਏ ਕਿ ਆਪਾਂ ਜਾਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਨਾ ਟੱਕਰ ਸਾਹਿਬ ਗੁਰਦੁਆਰਾ ਸਾਹਿਬ ਪੋਥੀਆਂ ਲੈ ਕੇ ਆਉਂਦੀਆਂ ਸੀ, ਸਹਿਜ ਪਾਠ ਰੱਖਿਆ ਤੇ ਇਸ ਕਰਕੇ ਨਾ ਦੋ ਪੋਥੀਆਂ ਦੀ ਮਤਲਬ ਕਿ ਆਪਣੀ ਸਮਾਪਤੀ ਕਰ ਲਈ ਹੋਈ ਇਹਨਾਂ ਦੀ।
ਦੋ ਭਾਗ ਲੈ ਕੇ ਆਂਦੇ ਸੀਗੇ ਆਪਾਂ।
ਹਾਂਜੀ, ਦੋ ਭਾਗ ਹੈਗੇ ਸੀਗੇ ਤਾਂ ਚਾਰ ਭਾਗ ਆ ਟੋਟਲ ਹੈ ਨਾ। ਅਸੀਂ ਦੋ ਭਾਗ ਆਪਾਂ ਹੋਰ ਲੈ ਕੇ ਆਵਾਂਗੇ ਤੇ ਇਹਨਾਂ ਨੂੰ ਆਪਾਂ ਵਾਪਸ ਕਰਕੇ ਤੇ ਦੂਸਰੇ ਦੋ ਭਾਗ ਲੈ ਆਵਾਂਗੇ ਤੇ ਇਹਨੂੰ ਆਪਾਂ ਨਾਲ ਲੈ ਕੇ ਜਾਵਾਂਗੇ ਜੀ। ਵਾਹਿਗੁਰੂ ਸੱਚੇ ਪਾਤਸ਼ਾਹ।
ਲਿਫਾਫੇ 'ਚ ਪਾਉਂਦੇ ਪਏ ਸਰਬ, ਤੇ ਸਰਬ ਪਾਠ ਕਰਦੇ ਹੁੰਦੇ, ਸਹਿਜ ਪਾਠ ਰੱਖਿਆ ਹੋਇਆ, ਮੱਧ ਲੱਗ ਚੁੱਕਾ ਹੋਇਆ ਜੇ, ਤੇ ਦੋ ਭਾਗ ਦੇ ਵਿੱਚ ਆਪਾਂ ਹੋਰ ਲੈ ਕੇ ਆਵਾਂਗੇ ਅੱਜ ਉੱਥੋਂ, ਫਿਰ ਪੂਰਾ ਪਾਠ ਹੋ ਜਾਊਗਾ ਨਾ।
ਹਾਂਜੀ ਹਾਂਜੀ ਆਪਾਂ ਹੁਣ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹੋਏ ਹੈਗੇ ਆ ਜੀ।
ਤੇ ਮੈਂ ਦੇਗ ਕਰਾ ਲਿਆ ਵਾ ਨਾ,
ਹਾਂ, ਤੁਸੀਂ ਦੇਗ ਕਰਾ ਲਿਓ। ਸਰਬ ਚੱਲੇ ਦੇਗ ਕਰਾਉਣ ਵਾਸਤੇ। ਸਭ ਤੋਂ ਦੇਖ ਸਕਦੇ ਆ ਗੁਰਦੁਆਰਾ ਗੁਰੂ ਨਾਨਕ ਦਰਬਾਰ ਟੱਕਰ ਸਾਹਿਬ, ਤੇ ਇੱਥੇ ਬਣਿਆ ਹੋਇਆ ਜੀ ਕੜਾਹ ਪ੍ਰਸ਼ਾਦ ਦੇਗ ਵਾਸਤੇ। ਇੱਥੋਂ ਲਓ ਜੀ, ਕਾਊਂਟਰ ਬਣਿਆ ਹੋਇਆ ਇੱਥੇ। ਸਰਬ ਗਏ ਹੈਗੇ ਆ ਜੀ ਹੁਣ ਦੇਗ ਕਰਾਉਣ ਵਾਸਤੇ ਤੇ ਆਪਾਂ ਸਾਹਮਣੇ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਦਾ ਨਜ਼ਰ ਆ ਰਿਹਾ, ਆਪਾਂ ਮੱਥਾ ਟੇਕਣ ਜਾਵਾਂਗੇ ਅੰਦਰ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਨਾਲੇ ਆਪਾਂ।
ਦੇਗ ਆਪਾਂ ਕਰਾ ਲਈ ਹੈ ਜੀ ਗੁਰੂ ਸਾਹਿਬ ਜੀ ਦੀ, ਤੇ ਚੱਲੀਏ ਅੰਦਰ ਮੱਥਾ ਟੇਕਣ ਫਿਰ, ਹਨਾ? ਪੋਥੀਆਂ ਵੀ ਜਮ੍ਹਾਂ ਕਰਾਉਣੀਆਂ ਨਾਲੇ। ਚਲੋ ਜੀ, ਸਾਹਮਣੇ ਦਿਖਾਤੇ ਦਰਸ਼ਨ ਕਰਾਤੇ ਬਾਹਰਲੀ ਬਿਲਡਿੰਗ ਦੇ,
ਹਾਂਜੀ, ਬਾਹਰ ਥੋੜੇ ਇੱਧਰ ਸਾਈਡ ਨੂੰ ਕਰਵਾਏ ਸੀ, ਚੰਗੀ ਤਰ੍ਹਾਂ ਕਰਵਾ ਲਓ ਫਰੰਟ
ਲਾਗੇ ਜਾ ਕੇ ਕਰਵਾਨੇ ਆ ਨਾਲੇ ਅੰਦਰੋਂ ਵੀ, ਹਨਾ? ਲਾ ਦੋ ਫਿਰ ਜੋੜੇ ਇੱਥੇ। ਹਾਂ, ਇੱਥੇ ਇੱਥੇ ਲਾ ਦੇ, ਮੈਂ ਕਿਹਾ ਸਾਈਡ ਤੇ ਪਾਸੇ।
ਮੈਂ ਕਿਹਾ ਸਾਈਡ ਵੱਲ ਲਾਣੇ ਵੀ ਲੋਕੀ ਪੈਰਾਂ ਥੱਲੇ ਲੈ ਲੈਂਦੇ ਆ।
ਚਲੋ ਹੱਥ ਇੱਧਰ ਹੈਗੇ ਜੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤੇ ਆਪਾਂ ਮੱਥਾ ਟੇਕ ਕੇ ਬਾਹਰ ਆ ਗਏ ਹਾਂ ਜੀ ਇੱਧਰੋਂ ਤੇ ਲੰਗਰ ਹਾਲ ਚੱਲਦੇ ਆ ਹੁਣ, ਲੰਗਰ ਛਕਦੇ ਆ ਅੱਜ। ਕਾਫੀ ਟਾਈਮ ਬਾਅਦ ਲੰਗਰ ਛਕਣਾ ਅੱਜ ਹਨਾ।
ਹਾਂ।
ਸਰਬ ਦਾ ਦਿਲ ਕਰਨ ਡਿਆ ਲੰਗਰ ਛਕਣ ਨੂੰ।
ਅੱਜ ਹਾਂ ਕਰਦਾ।
ਕਰਦਾ ਪਿਆ ਸੀ ਨਾ?
ਲੰਗਰ ਛਕਣ ਨੂੰ ਕਿਹਦਾ ਮਨ ਨਹੀਂ ਕਰਦਾ, ਸਭ ਦਾ ਕਰਦਾ ਵਾ।
ਸਭ ਦਾ ਹੀ ਕਰਦਾ, ਸਹੀ ਗੱਲ ਆ।
ਹਾਂ, ਲੰਗਰ 'ਚ ਜੋ ਮਰਜ਼ੀ ਆਪਾਂ ਕਰ ਲਈਏ, ਪਕਵਾਨ ਆਪਾਂ ਹੋਟਲਾਂ ਦੇ ਖਾ ਲਈਏ, ਜੋ ਮਰਜ਼ੀ ਖਾ ਲਈਏ, ਜੋ ਲੰਗਰ 'ਚ ਆਨੰਦ ਆ ਨਾ ਬਸ ਉਹ ਕਿਤੇ ਵੀ ਜਿੱਦਾਂ ਮਰਜ਼ੀ ਕਿਤੇ ਮਜਬੂਰੀ ਨਾਲ ਬੰਦੇ ਨੂੰ ਖਾਣਾ ਪੈਂਦਾ ਵੀ ਹੈਗਾ ਆ।
ਹੋਟਲਾਂ ਦਾ ਵੈਸੇ ਖਾਣਾ ਹੀ ਨਹੀਂ ਚਾਹੀਦਾ। ਹਾਂ, ਵੈਸੇ ਆਪਾਂ ਟੇਸਟ ਵਾਸਤੇ ਖਾਂਦੇ ਆ ਨਾ।
ਹਾਂ, ਟੇਸਟ ਵਾਸਤੇ ਕੋਈ ਚੀਜ਼ ਖਾਂਦੇ ਵੀ ਹੈਗੇ ਆ, ਪਰ ਇਹਦੇ ਕੋਈ ਰੀਸ ਨਹੀਂ।
ਚਲੋ ਜੀ, ਚਲੀਏ ਅੰਦਰ ਫਿਰ। ਵਾਹਿਗੁਰੂ ਵਾਹਿਗੁਰੂ। ਗੁਰੂ ਘਰ ਦਾ ਲੰਗਰ ਆ ਗਿਆ ਜੀ, ਖੀਰ, ਦਾਲ, ਪ੍ਰਸ਼ਾਦੇ। ਇੱਧਰ ਵੀ, ਇੱਧਰ ਜਲ ਪਾਤਾ ਗਲਾਸ 'ਚ। ਸੰਗਤਾਂ ਹੋਰ ਵੀ ਛਕ ਰਹੀਆਂ ਜੀ। ਕਰੀਏ ਸ਼ੁਰੂ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ।
ਲੰਗਰ ਛਕ ਲਿਆ ਹੋਇਆ ਜੀ ਅਸੀਂ ਤੇ ਹੁਣ ਬਰਤਨਾਂ ਦੀ ਸੇਵਾ ਚੱਲ ਰਹੀ ਹੈਗੀ ਆ ਤੇ ਸਰਬਜੀਤ ਜੀ ਬਰਤਨਾਂ ਦੀ ਸੇਵਾ ਕਰ ਰਹੇ ਆ। ਤੇ ਤੁਹਾਨੂੰ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਅਸੀਂ ਗੁਰਦੁਆਰਾ ਸਾਹਿਬ ਦੀ ਬਾਹਰਲੀ ਬਿਲਡਿੰਗ ਤੁਹਾਨੂੰ ਦਿਖਾਵਾਂਗੇ ਸਾਰੀ, ਬਹੁਤ ਸੋਹਣੀ ਬਣੀ ਹੋਈ ਹੈ, ਤੁਹਾਨੂੰ ਉਹ ਵੀ ਦਿਖਾਉਂਦੇ ਆ ਜੀ। ਪਹਿਲਾਂ ਬਰਤਨ ਦੀ ਸੇਵਾ ਹੋ ਜਾਵੇ ਜੀ।
ਪਹਿਲੇ ਭਾਗ ਜਿਹੜੇ ਆਪਾਂ ਲਿਆਂਦੇ ਸੀ ਉਹ ਦੇ ਦਿੱਤੇ ਬਾਬਾ ਜੀ ਨੂੰ ਅੰਦਰ, ਤੇ ਅਗਲੇ ਤੀਜਾ ਤੇ ਚੌਥਾ ਭਾਗ ਆਪਾਂ ਲੈ ਆਏ ਆ ਜੀ। ਸਰ ਪਾ ਦਿਓ ਲਿਫਾਫੇ 'ਚ,
ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ
ਕਵਰ ਕਰ ਲਓ ਸਰ। ਆਹ ਪ੍ਰਸ਼ਾਦ ਫੜਾ ਦਿੰਦੇ। ਚਲੋ ਜੀ, ਚਲੀਏ ਚਲੀਏ ਫਿਰ।
ਵਾਹਿਗੁਰੂ। ਹਾਂ, ਚਲੋ ਚਲੋ, ਮੈਂ ਕਿਹਾ
ਮੈਂ ਕਿਹਾ ਚਲੋ ਜੀ, ਚੱਲਦੇ ਹਾਂ ਘਰ ਨੂੰ ਫਿਰ, ਹੁਣ ਘਰ ਜਾ ਕੇ ਮਿਲਦੇ ਹਾਂ। ਭਾਗ ਅਸੀਂ ਲਿਆ ਕੇ ਫੇਰ ਰੱਖ ਦਿੱਤੇ ਹੋਏ ਜੀ ਉੱਥੇ, ਇੱਥੋਂ ਲੈ ਕੇ ਗਏ ਸੀ ਆਪਾਂ ਚੁੱਕ ਕੇ ਤੇ ਵਾਪਸ ਫੇਰ ਉੱਥੇ ਲਿਆ ਕੇ ਰੱਖ ਦਿੱਤੇ ਆ। ਹੁਣ ਸਰਬ ਜਦੋਂ ਟਾਈਮ ਲੱਗੇਗਾ।
ਪ੍ਰਸ਼ਾਦ ਦੇ ਕੇ ਹਟੇ ਹਜੇ ਇਹਨਾਂ ਨੂੰ।
ਡੈਡੀ ਨੂੰ ਪ੍ਰਸ਼ਾਦ ਦੇ ਦਿੱਤਾ, ਠੀਕ ਹੈ, ਚਲੋ ਰੱਖਤੇ ਮੈਂ ਭਾਗ ਉੱਥੇ। ਹਾਂ, ਜਿਵੇਂ ਕਿ ਤੁਸੀਂ ਦੇਖਿਆ ਆਪਾਂ ਮਹਾਰਾਜ ਦਾ ਸਰੂਪ ਰੱਖ ਦਿੱਤਾ, ਜਿਹੜੇ ਪਾਠ ਕਰਨ ਵਾਸਤੇ ਦਰਪਣ ਲਿਆਂਦੇ ਸੀ ਆਪਾਂ ਰੱਖ ਦਿੱਤੇ ਹੋਏ ਆ ਜੀ। ਤੇ ਅਸੀਂ ਕੱਪੜੇ ਕੁੱਪੜੇ ਵੀ ਚੇਂਜ ਕਰ ਲਏ, ਹੁਣ ਪੀਣ ਲੱਗੇ ਹਾਂ ਚਾਹ। ਸ਼ਾਮਾਂ ਪੈ ਗਈਆਂ ਹੋਈਆਂ ਤੇ ਚਾਹ ਸਾਡੀ ਗਲਾਸਾਂ ਦੇ ਵਿੱਚ ਆ ਗਈ ਹੈ ਜੀ ਤਿਆਰ ਹੋ ਕੇ। ਸਾਡੇ ਵੱਲੋਂ ਆਪਾਂ ਹਰ ਵੀਡੀਓ ਦੇ ਵਿੱਚ ਜਿਹੜਾ ਤੁਹਾਨੂੰ ਆਪਾਂ ਸੁਨੇਹਾ ਦੇਈਦਾ ਹੁੰਦਾ ਜੀ, ਊੜਾ ਤੇ ਜੂੜਾ ਹਮੇਸ਼ਾ ਸਾਂਭ ਕੇ ਰੱਖੋ ਜੀ, ਪੰਜਾਬੀ ਮਾਂ ਪਿਆਰ ਕਰੋ, ਘਰ ਦੇ ਵਿੱਚ ਬੱਚਿਆਂ ਨਾਲ ਪੰਜਾਬੀ ਬੋਲਿਆ ਕਰੋ ਜੀ।
ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰੋ ਘਰ ਵਿੱਚ।
ਤੇ ਹੋਰ ਜਿਹੜਾ ਬਾਕੀ ਸੁਨੇਹਾ ਸਰਬ ਦੇਣਗੇ ਹੁਣ,
ਹਾਂਜੀ ਜੀ, ਇੱਕ ਸੁਨੇਹਾ ਆਪਾਂ ਹੋਰ ਦੇਈਦਾ ਹੁੰਦਾ, ਨਸ਼ਿਆਂ ਦਰਿਆ ਜਿਹੜਾ ਵਗ ਰਿਹਾ ਆਪਾਂ ਉਸ ਨੂੰ ਹੱਥ ਪਾਈਏ। ਆਪਾਂ ਨਾਰਾ ਲਾਉਂਦੇ ਹੁੰਦੇ ਇੱਕ ਜੀ, ਜਾਗੋ ਪੰਜਾਬੀਓ ਨਸ਼ਾ ਤਿਆਗੋ ਪੰਜਾਬੀ।
ਨਸ਼ਾ ਤਿਆਗੋ ਪੰਜਾਬੀ,
ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰਿਓ। ਕਿਉਂ ਕਰਨਾ ਸਰ ਪ੍ਰੈਸ?
ਤਾਂ ਜੋ ਤੁਹਾਨੂੰ ਸਾਡੇ ਆਉਣ ਵਾਲੇ ਵਲੌਗ ਸਭ ਤੋਂ ਪਹਿਲਾਂ ਮਿਲ ਜਾਣ। ਫਿਰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ।
ਔਰ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।